ਐ ਨਾ ਕਹਿੰਦੇ ਅੰਗੜਾਈ ਬੱਦਲਾਂ ਨੇ ਲਈ ਐ। ਇੱਧਰ ਸਿਮੂ ਗਿੱਲ ਨੂੰ ਰੇਡ ਪਾਉਣੀ ਪੈ ਗਈ ਐ। ਬੀਨੂ ਕੱਕੜ ਵੀ ਆਈ ਹੋਈ ਐ, ਬਹੁਤ ਵੱਡਾ ਧੰਨਵਾਦ ਹੈ। ਇੱਕ ਪਾਸੇ ਲਾਡੀ ਮੈਡਮ ਦੀ ਟੀਮ ਖੇਡਦੀ ਹੈ, ਦੂਜੇ ਪਾਸੋਂ ਸੁਖਮਨ ਨੇ ਟੱਚ ਲੈ ਲਿਆ ਕਿ ਭੱਜਿਆਂ ਨੂੰ ਇੱਕੋ ਜਿਹੇ ਵਾਹਣ ਮਿੱਤਰੋ, ਕਿ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਆਜੋ ਤੇ ਪੈਸੇ ਲੈ ਜਾਓ। ਬਾਈ ਜੱਗਾ ਖਹਿਰਾ ਵੀਰ ਸਾਡਾ ਕਿੱਥੇ ਕੁ ਖੜਾ? ਖੁਸ਼ਦੀਪ ਖਹਿਰਾ ਕਹਿੰਦਾ ਵੀ ਸਾਡੇ ਵੱਲ ਆਜੋ, ਸਟੇਜ ਤੇ ਬਿਰਾਜਮਾਨ ਹੋਣਾ ਸੀ। ਇਹ ਸਟੇਜ ਤੁਹਾਡਾ ਕਰਕੇ ਲਵਾਈ ਹੈ। ਮੇਰੀ ਬੇਨਤੀ ਹੈ, ਜੱਗਾ ਖਹਿਰਾ ਜਲਦੀ ਆ ਜਾਵੇ ਭਰਾ, ਬੜੀ ਮਿਹਰਬਾਨੀ ਆ। ਹਨੀਫ, ਤੈਨੂੰ ਵੀ ਮੁਬਾਰਕਾਂ, ਅੱਜ ਕੱਪ ਦੇ ਨਾਲ ਸਨਮਾਨ।
ਇੱਕ 18 ਤੇ ਇੱਕ 12।
ਤੇ ਪੈਸੇ ਲੈ ਜਾਓ ਤੇ ਪਰਚੀਆਂ ਲੈ ਆਓ, ਧੰਨਵਾਦ ਹੈ।
122, 122 ਤੇ 18, ਦੋ ਪਰਚੀਆਂ ਨੇ। 122 ਤੇ 18 ਨੰਬਰ, ਚਿੱਟੀ ਪਰਚੀ।
ਜਿਹੜੇ ਬੋਲੀਆਂ ਮੇਰੀ ਵੱਖਰੀ ਹੈ ਪਹਿਚਾਣ, ਕਦੇ ਚੰਡੀ ਦਾ ਮੈਂ ਰੂਪ ਧਰਾਂ, ਸਿਫਤਾਂ ਵਿੱਚ ਨੇ ਗ੍ਰੰਥ ਕੁਰਾਨ। ਜੋ ਜੁੱਤੀ ਸਮਝਣ ਪੈਰ ਦੀ, ਬਣਾਂ ਉਹਨਾਂ ਲਈ ਸ਼ਮਸ਼ਾਨ। ਬੰਨ੍ਹ ਸਿਰ ਤੇ ਪਗੜੀ ਗੁਰੂ ਦੀ, ਕਰਾਂ ਵੈਰੀ ਲਹੂ ਲੁਹਾਨ। ਮੇਰੀ ਕੁੱਖੋਂ ਮਜੀਦਾ ਸ਼ੇਰ ਜਿਹੜੇ, ਲੱਖਾਂ ਯੋਧੇ ਮੱਲ ਜਵਾਨ। ਆ ਕਹਿੰਦੇ ਵੀ ਉਧਰ ਸਿੰਮੂ ਗਿੱਲ ਹੈ, ਇੱਕ ਹੋਰ ਅੰਕ ਦਾ ਵਾਧਾ ਕਰ ਗਈ ਆ।
ਭਾਈ 672 ਤੇ 611 ਨੰਬਰ।
ਸਰਦਾਰ ਦਲਜੀਤ ਸਿੰਘ ਕਿ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਆਓ ਸਾਡੇ ਬੱਲਿਆ ਰਿਕਾਰਡ ਬੋਲਦੇ। ਇਟਲੀ 'ਚ ਰਹਿੰਦਾ ਭਰਾ, ਕਹਿੰਦਾ ਵੀ ਟਵਿੰਕਲ ਦੀਆਂ ਦੋ ਰੇਡਾਂ ਦੇ ਵੀ 2000। ਇਧਰ ਟੱਚ, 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 ਬੱਲੇ, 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 ਬੱਲੇ ਸਾਹਮਣੇ। ਆਓ ਕਹਿੰਦੇ ਮੰਨੂ ਟਰਾਈ ਕਰਦੀ ਆ, ਪਰ ਸਿੰਮੂ ਗਿੱਲ ਤਕੜੇ ਅੰਕ ਦਾ ਵਾਧਾ ਕਰ ਗਿਆ।
ਆ ਸ਼ੇਖੂਪੁਰ ਦੀ ਕਹਿੰਦੇ ਇਸ ਸਮੇਂ।
ਆ ਜਿਹੜਾ ਕੁੜੀਆਂ ਦਾ ਸਨਮਾਨ ਹੈ, ਤੁਹਾਡੇ ਹੱਥਾਂ ਦੇ ਨਾਲ, ਤੁਹਾਡੇ ਕਰ ਕਮਲਾਂ ਦੇ ਨਾਲ ਇਹਨਾਂ ਬੱਚੀਆਂ ਨੂੰ ਦਿੱਤਾ ਜਾਣਾ। ਪਲੀਜ਼ 8-10 ਜਣੀਆਂ ਸਾਡੀਆਂ ਮਾਤਾਵਾਂ ਜਿਹੜੀਆਂ ਉਹ ਸਟੇਜ ਦੇ ਲਾਗੇ ਆ ਜਾਓ, ਬੜੀ ਮਿਹਰਬਾਨੀ ਹੋਵੇਗੀ, ਧੰਨਵਾਦ ਹੈ।
672 ਨੰਬਰ ਹੈ ਕਿਸੇ ਦਾ ਭਾਰੀ? ਜਿਹੜੀ ਪੀਲੀ ਪਰਚੀ ਹੈ 672।
ਬਾਈ ਆ ਦੂਜੀ ਕਬੱਡੀ ਚੱਲੀ ਆ 2000 ਦੀ ਮੇਰੇ ਮਿੱਤਰੋ। ਸਰਦਾਰ ਦਲਜੀਤ ਸਿੰਘ ਜੀ ਚਾਹਲ ਇਟਲੀ ਵਾਲਾ। ਸਿੰਮੂ ਗਿੱਲ ਆ ਗਈ ਆ ਅਗਲੀ ਕਬੱਡੀ ਪਾਉਣ ਵਾਸਤੇ ਖੇਡ ਦੇ ਮੈਦਾਨ ਦੇ ਅੰਦਰ ਸਿੰਮੂ ਗਿੱਲ।
ਭਾਈ ਬੇਨਤੀ ਹੈ ਜੀ, ਚਿੱਟੀ ਪਰਚੀ ਦੇ ਨੰਬਰ ਨੇ ਇੱਕ 66 ਤੇ ਇੱਕ ਨੰਬਰ 127। 66 ਤੇ 127।
ਤੇ ਇਧਰ ਸਿੰਮੂ ਗਿੱਲ ਪਾ ਦੇ ਵੀ ਭੱਜ ਕੇ ਕਬੱਡੀ। ਲਓ ਅਗਲੀ ਕਬੱਡੀ ਫੇਰ ਪੈ ਗਈ ਹੈ। ਇੱਕ ਪਾਸੇ ਕਹਿੰਦੇ ਪੀਤੂ ਹੈ, ਲਓ ਕੋਟਲਾ ਪਿੰਡ ਹੈ, ਪਰ ਇਧਰੋਂ ਸੁਖਮਨ, ਸੁਖਮਨ, ਸੁਖਮਨ। ਲਓ ਤਾੜੀ ਮਾਰ ਦਿਓ, ਬਹੁਤ ਤਕੜਾ ਜੱਫਾ ਆਓ ਸਾਹਮਣੇ ਲਾ ਦਿੱਤਾ ਮੁਟਿਆਰ ਨੇ।
ਬੱਲੇ ਦੀ ਪੈ ਗਿਆ ਟੱਬਰ ਸਾਰਾ। ਅਗਲੀ ਰੇਡ ਫੇਰ ਮੈਦਾਨ ਦੇ ਵਿੱਚ ਪੈ ਰਹੀ ਹੈ। ਸ਼ਹਿਰਾਂ ਵਿੱਚੋਂ ਦੇਖਾਂਗੇ ਕੌਣ ਜੱਫਾ ਲਾਊਗੀ। ਗੱਲ ਵੱਡੇ ਭਰਾ ਸੋਢੀ ਟਿੱਬੇ ਦੀ ਹੋਣੀ ਹੈ।
ਆਓ ਸਿੰਮੂ ਗਿੱਲ ਦੀ ਰੇਡ ਤੇ ਟੱਕਰ, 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 ਜਸ਼ਨ, ਜਸ਼ਨ, ਜਸ਼ਨ ਤੇ ਸਿੰਮੂ ਗਿੱਲ ਪੁਆਇੰਟ।
ਆਓ ਕਹਿੰਦੇ ਵੀ ਸਿਮੂ ਗਿੱਲ ਦਾ। ਅਗਲੀ ਕਬੱਡੀ ਕੌਣ ਪਵੇਗਾ ਖੇਡ ਦੇ ਮੈਦਾਨ ਦੇ ਅੰਦਰ? ਐ ਨਾ ਕਹਿੰਦੇ ਅੰਗੜਾਈ ਬੱਦਲਾਂ ਨੇ ਲਈ ਐ। ਇੱਧਰ ਸਿਮੂ ਗਿੱਲ ਨੂੰ ਰੇਡ ਪਾਉਣੀ ਪੈ ਗਈ ਐ। ਬੀਨੂ ਕੱਕੜ ਵੀ ਆਈ ਹੋਈ ਐ, ਬਹੁਤ ਵੱਡਾ ਧੰਨਵਾਦ ਹੈ। ਇੱਕ ਪਾਸੇ ਲਾਡੀ ਮੈਡਮ ਦੀ ਟੀਮ ਖੇਡਦੀ ਐ, ਦੂਜੇ ਪਾਸੋਂ ਸੁਖਮਨ ਨੇ ਟੱਚ ਲੈ ਲਿਆ ਕਿ ਭੱਜਿਆਂ ਨੂੰ ਇੱਕੋ ਜਿਹੇ ਵਾਹਣ ਮਿੱਤਰੋ, ਕਿ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਆ ਜਾਓ ਤੇ ਪੈਸੇ ਲੈ ਜਾਓ। ਬਾਈ ਜੱਗਾ ਖਹਿਰਾ ਵੀਰ ਸਾਡਾ ਕਿੱਥੇ ਕੁ ਖੜਾ? ਖੁਸ਼ਦੀਪ ਖਹਿਰਾ ਕਹਿੰਦਾ ਵੀ ਸਾਡੇ ਵੱਲ ਆ ਜਾਓ, ਸਟੇਜ ਤੇ ਬਿਰਾਜਮਾਨ ਹੋਣਾ ਸੀ। ਇਹ ਸਟੇਜ ਤੁਹਾਡਾ ਕਰਕੇ ਲਵਾਈ ਆ। ਮੇਰੀ ਬੇਨਤੀ ਹੈ, ਜੱਗਾ ਖਹਿਰਾ ਜਲਦੀ ਆ ਜਾਵੇ ਭਰਾ, ਬੜੀ ਮਿਹਰਬਾਨੀ ਆ। ਹਨੀਫ, ਤੈਨੂੰ ਵੀ ਮੁਬਾਰਕਾਂ, ਅੱਜ ਕੱਪ ਦੇ ਨਾਲ ਸਨਮਾਨ।
ਇੱਕ 18 ਤੇ ਇੱਕ 12।
ਤੇ ਪੈਸੇ ਲੈ ਜਾਓ ਤੇ ਪਰਚੀਆਂ ਲਿਓ, ਧੰਨਵਾਦ ਹੈ।
122, 122 ਤੇ 18, ਦੋ ਪਰਚੀਆਂ ਨੇ। 122 ਤੇ 18 ਨੰਬਰ, ਚਿੱਟੀ ਪਰਚੀ।
ਜਿਹੜੇ ਬੋਲੀਆਂ ਮੇਰੀ ਵੱਖਰੀ ਹੈ ਪਹਿਚਾਣ, ਕਦੇ ਚੰਡੀ ਦਾ ਮੈਂ ਰੂਪ ਧਰਾਂ, ਸਿਫਤਾਂ ਵਿੱਚ ਨੇ ਗ੍ਰੰਥ ਕੁਰਾਨ। ਜੋ ਜੁੱਤੀ ਸਮਝਣ ਪੈਰ ਦੀ, ਬਣਾਂ ਉਹਨਾਂ ਲਈ ਸ਼ਮਸ਼ਾਨ। ਬੰਨ੍ਹ ਸਿਰ ਤੇ ਪਗੜੀ ਗੁਰੂ ਦੀ, ਕਰਾਂ ਵੈਰੀ ਲਹੂ ਲੁਹਾਨ। ਮੇਰੀ ਕੁੱਖੋਂ ਮਜੀਦਾ ਸ਼ੇਰ ਜਿਹੜੇ, ਲੱਖਾਂ ਯੋਧੇ ਮੱਲ ਜਵਾਨ। ਆ ਕਹਿੰਦੇ ਵੀ ਉਧਰ ਸਿਮੂ ਗਿੱਲ ਹੈ, ਇੱਕ ਹੋਰ ਅੰਕ ਦਾ ਵਾਧਾ ਕਰ ਗਈ ਆ।
ਭਾਈ 672 ਤੇ 611 ਨੰਬਰ।
ਸਰਦਾਰ ਦਲਜੀਤ ਸਿੰਘ ਕਿ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਆਓ ਸਾਡੇ ਬੱਲਿਆ ਰਿਕਾਰਡ ਬੋਲਦੇ। ਇਟਲੀ 'ਚ ਰਹਿੰਦਾ ਭਰਾ, ਕਹਿੰਦਾ ਵੀ ਟਵਿੰਕਲ ਦੀਆਂ ਦੋ ਰੇਡਾਂ ਦੇ ਵੀ 2000। ਇਧਰ ਟੱਚ, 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 ਬੱਲੇ, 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 ਬੱਲੇ ਸਾਹਮਣੇ। ਆਓ ਕਹਿੰਦੇ ਮੰਨੂ ਟਰਾਈ ਕਰਦੀ ਆ, ਪਰ ਸਿਮੂ ਗਿੱਲ ਤਕੜੇ ਅੰਕ ਦਾ ਵਾਧਾ ਕਰ ਗਿਆ।
ਵਾਹ, ਸ਼ੇਖੂਪੁਰ ਦੀ ਕਹਿੰਦੇ ਇਸ ਸਮੇਂ।
ਆ ਜਿਹੜਾ ਕੁੜੀਆਂ ਦਾ ਸਨਮਾਨ ਹੈ, ਤੁਹਾਡੇ ਹੱਥਾਂ ਦੇ ਨਾਲ, ਤੁਹਾਡੇ ਕਰ ਕਮਲਾਂ ਦੇ ਨਾਲ ਇਹਨਾਂ ਬੱਚੀਆਂ ਨੂੰ ਦਿੱਤਾ ਜਾਣਾ। ਪਲੀਜ਼ 8-10 ਜਣੀਆਂ ਸਾਡੀਆਂ ਮਾਤਾਵਾਂ ਜਿਹੜੀਆਂ ਉਹ ਸਟੇਜ ਦੇ ਲਾਗੇ ਆ ਜਾਓ, ਬੜੀ ਮਿਹਰਬਾਨੀ ਹੋਵੇਗੀ, ਧੰਨਵਾਦ ਹੈ।
672 ਨੰਬਰ ਹੈ ਕਿਸੇ ਦਾ ਭਾਰੀ? ਜਿਹੜੀ ਪੀਲੀ ਪਰਚੀ ਹੈ 672।
ਬਾਈ ਆ ਦੂਜੀ ਕਬੱਡੀ ਚੱਲੀ ਆ 2000 ਦੀ ਮੇਰੇ ਮਿੱਤਰੋ। ਸਰਦਾਰ ਦਲਜੀਤ ਸਿੰਘ ਜੀ ਚਾਹਲ ਇਟਲੀ ਵਾਲਾ। ਸਿੰਮੂ ਗਿੱਲ ਆ ਗਈ ਆ ਅਗਲੀ ਕਬੱਡੀ ਪਾਉਣ ਵਾਸਤੇ ਖੇਡ ਦੇ ਮੈਦਾਨ ਦੇ ਅੰਦਰ ਸਿੰਮੂ ਗਿੱਲ।
ਭਾਈ ਬੇਨਤੀ ਹੈ ਜੀ, ਚਿੱਟੀ ਪਰਚੀ ਦੇ ਨੰਬਰ ਨੇ ਇੱਕ 66 ਤੇ ਇੱਕ ਨੰਬਰ 127। 66 ਤੇ 127।
ਤੇ ਇਧਰ ਸਿੰਮੂ ਗਿੱਲ ਪਾ ਦੇ ਵੀ ਭੱਜ ਕੇ ਕਬੱਡੀ। ਲਓ ਅਗਲੀ ਕਬੱਡੀ ਫੇਰ ਪੈ ਗਈ ਹੈ। ਇੱਕ ਪਾਸੇ ਕਹਿੰਦੇ ਪੀਤੂ ਹੈ, ਲਓ ਕੋਟਲਾ ਪਿੰਡ ਹੈ, ਪਰ ਇਧਰੋਂ ਸੁਖਮਨ, ਸੁਖਮਨ, ਸੁਖਮਨ। ਲਓ ਤਾੜੀ ਮਾਰ ਦਿਓ, ਬਹੁਤ ਤਕੜਾ ਜੱਫਾ ਆਓ ਸਾਹਮਣੇ ਲਾ ਦਿੱਤਾ ਮੁਟਿਆਰ ਨੇ।
ਬੱਲੇ ਦੀ ਪੈ ਗਿਆ ਟੱਬਰ ਸਾਰਾ। ਅਗਲੀ ਰੇਡ ਫੇਰ ਮੈਦਾਨ ਦੇ ਵਿੱਚ ਪੈ ਰਹੀ ਹੈ। ਸ਼ਹਿਰਾਂ ਵਿੱਚੋਂ ਦੇਖਾਂਗੇ ਕੌਣ ਜੱਫਾ ਲਾਊਗੀ। ਗੱਲ ਵੱਡੇ ਭਰਾ ਸੋਢੀ ਟਿੱਬੇ ਦੀ ਹੋਣੀ ਹੈ।
ਆਓ ਸਿੰਮੂ ਗਿੱਲ ਦੀ ਰੇਡ ਤੇ ਟੱਕਰ, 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 ਟੱਕਰ ਜਸ਼ਨ।
ਜਸ਼ਨ, ਜਸ਼ਨ ਤੇ ਸਿਮੂ ਗਿੱਲ ਪੁਆਇੰਟ। ਆਓ ਕਹਿੰਦੇ ਵੀ ਸਿਮੂ ਗਿੱਲ ਦਾ। ਅਗਲੀ ਕਬੱਡੀ ਕੌਣ ਪਵੇਗਾ ਖੇਡ ਦੇ ਮੈਦਾਨ ਦੇ ਅੰਦਰ? ਐ ਨਾ ਕਹਿੰਦੇ ਅੰਗੜਾਈ ਬੱਦਲਾਂ ਨੇ ਲਈ ਐ। ਇੱਧਰ ਸਿਮੂ ਗਿੱਲ ਨੂੰ ਰੇਡ ਪਾਉਣੀ ਪੈ ਗਈ ਐ। ਬੀਨੂ ਕੱਕੜ ਵੀ ਆਈ ਹੋਈ ਐ, ਬਹੁਤ ਵੱਡਾ ਧੰਨਵਾਦ ਹੈ। ਇੱਕ ਪਾਸੇ ਲਾਡੀ ਮੈਡਮ ਦੀ ਟੀਮ ਖੇਡਦੀ ਐ, ਦੂਜੇ ਪਾਸੋਂ ਸੁਖਮਨ ਨੇ ਟੱਚ ਲੈ ਲਿਆ ਕਿ ਭੱਜਿਆਂ ਨੂੰ ਇੱਕੋ ਜਿਹੇ ਵਾਹਣ ਮਿੱਤਰੋ, ਕਿ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਆਜੋ ਤੇ ਪੈਸੇ ਲੈ ਜਾਓ। ਬਾਈ ਜੱਗਾ ਖਹਿਰਾ ਵੀਰ ਸਾਡਾ ਕਿੱਥੇ ਕੁ ਖੜਾ? ਖੁਸ਼ਦੀਪ ਖਹਿਰਾ ਕਹਿੰਦਾ ਵੀ ਸਾਡੇ ਵੱਲ ਆਜੋ, ਸਟੇਜ ਤੇ ਬਿਰਾਜਮਾਨ ਹੋਣਾ ਸੀ, ਇਹ ਸਟੇਜ ਤੁਹਾਡਾ ਕਰਕੇ ਲਵਾਈ ਹੈ। ਮੇਰੀ ਬੇਨਤੀ ਹੈ ਜੱਗਾ ਖਹਿਰਾ ਜਲਦੀ ਆ ਜਾਵੇ ਭਰਾ, ਬੜੀ ਮਿਹਰਬਾਨੀ ਆ। ਹਨੀਫ ਤੈਨੂੰ ਵੀ ਮੁਬਾਰਕਾਂ, ਅੱਜ ਕੱਪ ਦੇ ਨਾਲ ਸਨਮਾਨ।
ਇੱਕ 18 ਤੇ ਇੱਕ 12।
ਤੇ ਪੈਸੇ ਲੈ ਜਾਓ ਤੇ ਪਰਚੀਆਂ ਲੈ ਆਓ, ਧੰਨਵਾਦ ਹੈ।
122, 122 ਤੇ 18, ਦੋ ਪਰਚੀਆਂ ਨੇ। 122 ਤੇ 18 ਨੰਬਰ ਚਿੱਟੀ ਪਰਚੀ।
ਜਿਹੜੇ ਬੋਲੀਆਂ ਮੇਰੀ ਵੱਖਰੀ ਹੈ ਪਹਿਚਾਣ, ਕਦੇ ਚੰਡੀ ਦਾ ਮੈਂ ਰੂਪ ਧਰਾਂ, ਸਿਫਤਾਂ ਵਿੱਚ ਨੇ ਗ੍ਰੰਥ ਕੁਰਾਨ। ਜੋ ਜੁੱਤੀ ਸਮਝਣ ਪੈਰ ਦੀ, ਬਣਾਂ ਉਹਨਾਂ ਲਈ ਸ਼ਮਸ਼ਾਨ। ਬੰਨ੍ਹ ਸਿਰ ਤੇ ਪਗੜੀ ਗੁਰੂ ਦੀ, ਕਰਾਂ ਵੈਰੀ ਲਹੂ ਲੁਹਾਨ। ਮੇਰੀ ਕੁੱਖੋਂ ਮਜੀਦਾ ਸ਼ੇਰ ਜਿਹੜੇ, ਲੱਖਾਂ ਯੋਧੇ ਮੱਲ ਜਵਾਨ। ਆ ਕਹਿੰਦੇ ਵੀ ਉਧਰ ਸਿਮੂ ਗਿੱਲ ਹੈ, ਇੱਕ ਹੋਰ ਅੰਕ ਦਾ ਵਾਧਾ ਕਰ ਗਈ ਆ।
ਭਾਈ 672 ਤੇ 611 ਨੰਬਰ।
ਸਰਦਾਰ ਦਲਜੀਤ ਸਿੰਘ ਕਿ ਮਿੱਤਰਾਂ ਨੂੰ ਬੋਲਣ ਦੀ ਲੋੜ ਕੋਈ ਨਾ, ਆਓ ਸਾਡੇ ਬੱਲਿਆ ਰਿਕਾਰਡ ਬੋਲਦੇ। ਇਟਲੀ 'ਚ ਰਹਿੰਦਾ ਭਰਾ, ਕਹਿੰਦਾ ਵੀ ਟਵਿੰਕਲ ਦੀਆਂ ਦੋ ਰੇਡਾਂ ਦੇ ਵੀ 2000। ਇਧਰ ਟੱਚ, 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 ਬੱਲੇ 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 ਸਾਹਮਣੇ। ਆਓ ਕਹਿੰਦੇ ਮੰਨੂ ਟਰਾਈ ਕਰਦੀ ਆ, ਪਰ ਸਿਮੂ ਗਿੱਲ ਤਕੜੇ ਅੰਕ ਦਾ ਵਾਧਾ ਕਰ ਗਿਆ।
ਆ ਸ਼ੇਖੂਪੁਰ ਦੀ ਕਹਿੰਦੇ ਇਸ ਸਮੇਂ।
ਆ ਜਿਹੜਾ ਕੁੜੀਆਂ ਦਾ ਸਨਮਾਨ ਹੈ ਤੁਹਾਡੇ ਹੱਥਾਂ ਦੇ ਨਾਲ, ਤੁਹਾਡੇ ਕਰ ਕਮਲਾਂ ਦੇ ਨਾਲ ਇਹਨਾਂ ਬੱਚੀਆਂ ਨੂੰ ਦਿੱਤਾ ਜਾਣਾ। ਪਲੀਜ਼ 8-10 ਜਣੀਆਂ ਸਾਡੀਆਂ ਮਾਤਾਵਾਂ ਜਿਹੜੀਆਂ ਉਹ ਸਟੇਜ ਦੇ ਲਾਗੇ ਆ ਜਾਓ, ਬੜੀ ਮਿਹਰਬਾਨੀ ਹੋਵੇਗੀ, ਧੰਨਵਾਦ ਹੈ।
672 ਨੰਬਰ ਹੈ ਕਿਸੇ ਦਾ ਭਾਰੀ? ਜਿਹੜੀ ਪੀਲੀ ਪਰਚੀ ਹੈ 672।
ਬਾਈ ਆ ਦੂਜੀ ਕਬੱਡੀ ਚੱਲੀ ਆ 2000 ਦੀ ਮੇਰੇ ਮਿੱਤਰੋ। ਸਰਦਾਰ ਦਲਜੀਤ ਸਿੰਘ ਜੀ ਚਾਹਲ ਇਟਲੀ ਵਾਲਾ। ਸਿਮੂ ਗਿੱਲ ਆ ਗਈ ਆ ਅਗਲੀ ਕਬੱਡੀ ਪਾਉਣ ਵਾਸਤੇ ਖੇਡ ਦੇ ਮੈਦਾਨ ਦੇ ਅੰਦਰ ਸਿਮੂ ਗਿੱਲ।
ਭਾਈ ਬੇਨਤੀ ਹੈ ਜੀ, ਚਿੱਟੀ ਪਰਚੀ ਦੇ ਨੰਬਰ ਨੇ ਇੱਕ 66 ਤੇ ਇੱਕ ਨੰਬਰ 127। 66 ਤੇ 127।
ਤੇ ਇਧਰ ਸਿਮੂ ਗਿੱਲ ਪਾ ਦੇ ਵੀ ਭੱਜ ਕੇ ਕਬੱਡੀ। ਲਓ ਅਗਲੀ ਕਬੱਡੀ ਫੇਰ ਪੈ ਗਈ ਹੈ। ਇੱਕ ਪਾਸੇ ਕਹਿੰਦੇ ਪੀਤੂ ਹੈ, ਲਓ ਕੋਟਲਾ ਪਿੰਡ ਹੈ, ਪਰ ਇਧਰੋਂ ਸੁਖਮਨ, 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 ਲਓ ਤਾੜੀ ਮਾਰ ਦਿਓ, ਬਹੁਤ ਤਕੜਾ ਜੱਫਾ ਆਓ ਸਾਹਮਣੇ ਲਾ ਦਿੱਤਾ ਮੁਟਿਆਰ ਨੇ।
ਬੱਲੇ ਦੀ ਪੈ ਗਿਆ ਟੱਬਰ ਸਾਰਾ। ਅਗਲੀ ਰੇਡ ਫੇਰ ਮੈਦਾਨ ਦੇ ਵਿੱਚ ਪੈ ਰਹੀ ਹੈ। ਸ਼ਹਿਰਾਂ ਵਿੱਚੋਂ ਦੇਖਾਂਗੇ ਕੌਣ ਜੱਫਾ ਲਾਊਗੀ। ਗੱਲ ਵੱਡੇ ਭਰਾ ਸੋਢੀ ਟਿੱਬੇ ਦੀ ਹੋਣੀ ਹੈ।
ਆਓ ਸਿਮੂ ਗਿੱਲ ਦੀ ਰੇਡ ਤੇ ਟੱਕਰ, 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 ਜਸ਼ਨ, ਜਸ਼ਨ, ਜਸ਼ਨ ਤੇ ਸਿਮੂ ਗਿੱਲ। ਪੁਆਇੰਟ ਆਓ ਕਹਿੰਦੇ ਵੀ ਸਿਮੂ ਗਿੱਲ ਦਾ। ਅਗਲੀ ਕਬੱਡੀ ਕੌਣ ਪਵੇਗਾ ਖੇਡ ਦੇ ਮੈਦਾਨ ਦੇ ਅੰਦਰ? ਐ ਨਾ ਕਹਿੰਦੇ ਅੰਗੜਾਈ ਬੱਦਲਾਂ ਨੇ ਲਈ ਐ। ਇੱਧਰ ਸਿਮੂ ਗਿੱਲ ਨੂੰ ਰੇਡ ਪਾਉਣੀ ਪੈ ਗਈ ਐ। ਬੀਨੂ ਕੱਕੜ ਵੀ ਆਈ ਹੋਈ ਐ, ਬਹੁਤ ਵੱਡਾ ਧੰਨਵਾਦ ਐ। ਇੱਕ ਪਾਸੇ ਲਾਡੀ ਮੈਡਮ ਦੀ ਟੀਮ ਖੇਡਦੀ ਐ, ਦੂਜੇ ਪਾਸੋਂ ਸੁਖਮਨ ਨੇ ਟੱਚ ਲੈ ਲਿਆ ਕਿ ਭੱਜਿਆਂ ਨੂੰ ਇੱਕੋ ਜਿਹੇ ਵਾਹਣ ਮਿੱਤਰੋ, ਕਿ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ। ਆ ਜਾਓ ਤੇ ਪੈਸੇ ਲੈ ਜਾਓ। ਬਾਈ ਜੱਗਾ ਖਹਿਰਾ ਵੀਰ ਸਾਡਾ ਕਿੱਥੇ ਕੁ ਖੜਾ? ਖੁਸ਼ਦੀਪ ਖਹਿਰਾ ਕਹਿੰਦਾ ਵੀ ਸਾਡੇ ਵੱਲ ਆ ਜਾਓ, ਸਟੇਜ ਤੇ ਬਿਰਾਜਮਾਨ ਹੋਣਾ ਸੀ। ਇਹ ਸਟੇਜ ਤੁਹਾਡਾ ਕਰਕੇ ਲਵਾਈ ਆ। ਮੇਰੀ ਬੇਨਤੀ ਹੈ, ਜੱਗਾ ਖਹਿਰਾ ਜਲਦੀ ਆ ਜਾਵੇ ਭਰਾ, ਬੜੀ ਮਿਹਰਬਾਨੀ ਆ। ਹਨੀਫ, ਤੈਨੂੰ ਵੀ ਮੁਬਾਰਕਾਂ, ਅੱਜ ਕੱਪ ਦੇ ਨਾਲ ਸਨਮਾਨ।